ਪੈਸੇ ਕਹਿੰਦੇ ਲੱਖ ਰੁਪਈਆ ਸੀ ਨਾ ਉਹਨਾਂ ਦੇ ਹੱਥ ਇੰਨੇ ਥੱਧੀਆਂ ਸੀ ਭਾਜੀ ਆ ਨਹੀਂ 2-3 ਹੀ ਸੀ ਉਹ ਨਹੀਂ ਉਹ ਮੈਨੂੰ ਲਵਾ ਪਾ ਪੱਟਾ ਲਗਾ ਮੈਨੂੰ ਲੱਗਦਾ ਅੰਕਲ ਦੇ ਪੈਸੇ ਕੱਢ ਲੈ ਮੈਂ ਦੇਖ ਲੈ ਆਹੀ ਆ ਆ ਲਾਲ ਸੂਟ ਵਾਲੀ ਹਾਂ ਦੇ ਹਾਂ ਦੇ ਆ ਹਾਂ ਆ ਦੇ ਝੋੜਾ ਝੋੜਾ ਚੈੱਕ ਕਰ ਲੈ ਭਾਜੀ ਇਹਦੇ ਕੋਲ ਇਹਦੇ ਕੋਲ ਆ ਆ ਸਿੱਟ ਤੇ ਆਹ ਸਿੱਟ ਤੇ ਆ ਦੇ ਮੈਂ ਹੋ ਗਿਆ ਕਿਆ ਹੋ ਗਿਆ ਪੈਸੇ ਲਗਾ ਕੇ ਲੱਗ ਗਈ ਕੋ ਚੌਕੀ ਨੂੰ ਨਾ ਬੋਲ ਸ਼ਰਮ ਕਰੋ ਪੈਸੇ ਕੱਢ ਲੈ ਖਾ ਦੇ ਤਾਂ ਆ ਹੁਣ ਸਿੱਟ ਦੇ ਉੱਤੇ ਥੱਲੇ ਸਾਰੇ ਕੱਢ ਲੈ ਲੱਖ ਰੁਪਿਆ ਕੱਢ ਲੈ ਆ ਵੇ ਇਹਦਾ ਥੱਪੜ ਤਾਂ ਮਾਰ ਉਹਨੂੰ ਰੋਕ ਲਾ ਰੋਕ ਲਾ ਅੱਛਾ ਇਹ ਥੱਲੇ ਦਵਾਰ ਸਿੱਟ ਦੇ ਪੈਸੇ ਪੈਸੇ ਸਟੇ ਨੇ ਉੱਥੇ ਤੇਰੇ ਹੱਥ 'ਚ ਪੈਸੇ ਸੀਗੇ ਨਾ ਨਹੀਂ ਮੇਰੇ ਮੈਨ ਨਹੀਂ ਤੇਰੇ ਹੱਥ 'ਚ ਸੀਗੇ ਮੈਂ ਦੇਖੇ ਤੇਰੇ ਹੱਥ 'ਚ ਤੇਰਾ ਹੁਲੀਆ ਤੇ ਇੱਕ ਮੈਨੂੰ ਪਹਿਲੇ ਪਤਾ ਲੱਗ ਗਿਆ ਕੋਈ ਪੈਸੇ ਇਹਦੇ ਨਹੀਂ ਹੈਗੇ ਆਹ ਦੇ ਬਾਬਾ ਇਹ ਨਹੀਂ ਪਾੜਿਆ ਆਹ ਦੇ ਓਹੋ ਆਹ ਦੇ ਇਹ ਲਿਫਾਫਾ ਤੁਹਾਡੇ ਰੋਮ ਮਾਰਿਆ ਅਜੇ ਵੀ ਨਾ ਪਾਵੇ ਤੇ ਵਿੱਚ ਇਹਨੂੰ ਕੱਢ ਕੇ ਰੱਖੋ ਬਲੇਡ ਮਾਰਿਆ ਨਹੀਂ ਓਹੋ ਬਲੇਡ ਮਾਰਿਆ ਨਹੀਂ ਆ ਚੌਂਕੀ ਦਾ ਨੰਬਰ ਹੈਗਾ ਮੈਂ ਦੇਖਿਆ ਮੈਂ ਦੇਖਿਆ ਹੱਥ 'ਚ ਪੈਸੇ ਮੈਂ ਹੱਥ 'ਚ ਪੈਸੇ ਦੇਖ ਲੈ ਤੇ ਉੱਤਰ ਦੀ ਦੇਖੇ ਮੈਂ ਕਿ ਕੋ ਇੰਨੇ ਪੈਸੇ ਕਿੱਥੋਂ ਆ ਗਏ ਜਦੋਂ ਤੁਹਾਡਾ ਲਫਾਵਾ ਪਾਟਾ ਮੈਨੂੰ ਸ਼ੱਕ ਪਈ ਮੈਂ ਕਿ ਅੰਕਲ ਦਾ ਲੱਗਦਾ ਲਫਾਵਾ ਪਾਟੇ 'ਚੋਂ ਪੈਸੇ ਕੱਢ ਪਰ ਇਹਨਾਂ ਦਾ ਹੁਲੀਆ ਤੇ ਇਹ ਉਹ ਜਨਾਨੀ ਨਾਲ ਕੋ ਪੀਸ ਸੂਟ ਵਾਲੀ ਉਹ ਵੀ ਇਹ ਦੋਏ ਜਾਨੀਆਂ ਮੈਂ ਕਿ ਮੈਂ ਕਿ ਇਹਨਾਂ ਦਾ ਹੁਲੀਆ ਲਾ ਕੇ ਤਾਂ ਲੱਗਦਾ ਨਹੀਂ ਇਹਨਾਂ ਕੋ ਪੰਜ ਲਾਓ ਇੰਨੀ 600 500 ਦੀਆਂ ਰਾਮ ਕਰੋ ਫੋਨ ਕਰਮਣੇ ਹਾ ਜੰਬ ਉਹ ਦਵਸੜਾ ਹੁਣ ਜਿਆਦਾ ਫੜੀ ਅਸੀਂ ਤਾਂ ਪੈਸੇ ਕੱਢੋ ਉੱਥੇ ਸਿਰ ਤੇ ਬੱਸ ਜੀ ਹਾਲ ਵਾ ਬਾੜ ਤਾਂ ਅੰਕਲ ਉਹਨਾਂ ਦਾ ਹੁਣ ਮਿਲ ਗਏ ਆਹੋ ਮੈਂ ਕੁਦਰਤੀ ਬਾਛ ਰਕਾਇ ਮੈਂ ਗਿਆ ਉਹ ਮੈਂ ਦੇਖ ਲਿਆ ਉਹ ਮੈਂ ਦੇਖ ਲਿਆ ਮੁੰਡੇ ਨੇ ਦੇਖ ਲਿਆ ਉਹ ਮੈਂ ਇਹਦੇ ਹੱਥ ਚ ਦੇ ਇਹ ਲਪਾਉਂਦੀ ਸੀ ਦਵਸੜ ਇਕੱਠੇ ਕਰਦੀ ਸੀ ਹੈਗਾ ਚ ਨੰਬਰ ਲਾਇਆ ਕਿੰਨੇ ਆ ਦੋ ਆ ਆ ਬਲੇਡ ਆ ਅੰਕਲ ਹੁਣ ਆ ਬਲੇਡ ਮਾਰੇ ਨੇ ਇਹੇ ਬੱਜ ਗਏ ਪੈਸੇ ਹੱਥ ਚ ਕੱਟ ਕੇ ਲੈ ਗਈ ਉਹ ਮੈਂ ਇਹਦੇ ਹੱਥ ਚ ਪਹਿਲੇ ਉਤਰਨ ਲੱਗੀ ਤੇ ਦੇਖ ਲੈ ਹਾਂ ਹਾਂ ਹੁਣ ਛੱਟੇ ਵਾ ਵਾਟਾ ਦੇ ਪੈਰਾ ਛੱਟਦਾ ਇੱਥੇ ਬੱਸ ਚ ਉਹ ਕਰ ਜਾ ਤਸਲੇ ਬਾਤਾਂ ਕਰੋ ਦੇਖੋ